ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ Jagdev Noharwala. ਦੋਸਤੋ, ਤੁਸੀਂ ਮੇਲਿਆਂ ਤੇ ਘੋੜੇ ਬਣਦੇ ਤਾਂ ਦੇਖੇ ਹੋਣੇ ਆ, ਉਹ ਘੋੜੇ ਕਿਵੇਂ ਬਣਦੇ ਆ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਪਹਿਲਾਂ ਇਹਨਾਂ ਨੇ ਪਰਾਲੀ ਤੋਂ ਆਹ ਤਿਆਰ ਕੀਤਾ ਵਿਚਾਲੜਾ ਹਿੱਸਾ, ਉਸ ਤੋਂ ਬਾਅਦ ਉਹਦੇ ਡੱਕੇ ਲਾ ਕੇ ਲੱਤਾਂ ਤਿਆਰ ਕੀਤੀਆਂ। ਤੇ ਆਪਾਂ ਮੇਲਿਆਂ 'ਚ ਅਕਸਰ ਹੀ ਬਹੁਤ ਸੋਹਣੇ ਸੋਹਣੇ ਘੋੜੇ ਵੇਖਦੇ ਹੁੰਦੇ ਹਾਂ, ਉਹ ਤਿਆਰ ਕਿਵੇਂ ਹੁੰਦੇ ਆ ਤੁਹਾਨੂੰ ਦਿਖਾਉਣੇ ਆ। ਤੇ ਆਹ ਦੇਖੀ ਚੱਲਿਓ ਵੀਡੀਓ, ਇੰਨਾ ਸੋਹਣਾ ਬਣਾ ਦੂਗਾ, ਦੇਖੀ ਚੱਲਿਓ। ਪਰਾਲੀ ਤੋਂ ਸਾਰੇ ਤਿਆਰ ਹੁੰਦੇ ਆ। ਇਹਨਾਂ ਨੇ ਲੱਤਾਂ ਤਿਆਰ ਕੀਤੀਆਂ ਸਾਰੀਆਂ, ਉਸ ਤੋਂ ਬਾਅਦ ਇਹਨੂੰ ਉੱਪਰੋਂ ਮੜ੍ਹਿਆ, ਉਸ ਤੋਂ ਬਾਅਦ ਇਹਨੂੰ ਵਿਚਾਲਿਓਂ ਭਰਨਗੇ ਪਰਾਲੀ ਨਾਲ। ਤੇ ਅੱਜ ਤੁਹਾਨੂੰ ਲਾਈਵ ਬਣਦੇ ਦਿਖਾਉਣੇ ਆ, ਕਿੰਨੀ ਮਿਹਨਤ ਨਾਲ ਤਿਆਰ ਹੁੰਦੇ ਆ, ਕਿੰਨਾ ਟਾਈਮ ਲੱਗਦਾ। ਵੀਡੀਓ ਇਹ ਜਿਹੜੀ ਤੇਜ਼ ਕੀਤੀ ਹੋਈ ਹੈ ਵੀ ਫਾਸਟ ਚੱਲ ਰਹੀ ਹੈ, ਪਰ ਇਹ ਟਾਈਮ ਬਹੁਤ ਲੱਗਦਾ ਹੈ। ਆਹ ਚਾਰੇ ਲੱਤਾਂ ਇਹਨਾਂ ਨੇ ਤਿਆਰ ਕਰ ਲਈਆਂ। ਉਸ ਤੋਂ ਬਾਅਦ ਆਹ ਦੇਖੋ, ਮੜ੍ਹੀ ਜਾਂਦੇ ਇਹਨੂੰ ਬਹੁਤ ਤਕੜੀ ਤਰ੍ਹਾਂ, ਤਾਂ ਹੀ ਇੰਨਾ ਮਜ਼ਬੂਤ ਹੁੰਦਾ ਹੈ। ਆਹ ਪਰਾਲੀ ਲਾਤੀ ਦੋਨੇ ਸਾਈਡਾਂ ਤੇ। ਉਸ ਤੋਂ ਬਾਅਦ ਆਹ ਦੇਖੋ, ਮੜ੍ਹੀ ਜਾਂਦੇ ਇਹਨੂੰ। ਅੱਜ ਤੁਹਾਨੂੰ ਦਿਖਾਉਣੇ ਆ ਵੀ ਜਿਹੜੇ ਮੇਲਿਆਂ ਤੇ ਘੋੜੇ ਹੁੰਦੇ ਆ ਤਿਆਰ ਕੀਤੇ, ਕਿੰਨੇ ਸੋਹਣੇ ਲੱਗਦੇ ਆ, ਉਹ ਕਿਵੇਂ ਤਿਆਰ ਹੁੰਦੇ ਆ। ਵੀਡੀਓ 'ਚ ਦੇਖੀ ਚੱਲਿਓ ਤੁਸੀਂ।
ਪਾਈ ਉਹਨੇ ਕੋਟੀ, ਤੇਰੀ ਕੋਟੀ ਪਾਵਾਂਗੇ।
ਗਲ, ਮੂੰਹ ਸਾਰਾ ਕੁਝ ਬਣਾ ਦੇਣਗੇ। ਵੀਡੀਓ ਸਾਰੀ ਦੇਖਿਓ, ਤੁਹਾਨੂੰ ਇਹੋ ਜਿਹੀਆਂ ਅਸੀਂ ਨੌਲੇਜ ਵਾਲੀਆਂ ਵੀਡੀਓ ਪਾਉਂਦੇ ਹੁੰਦੇ ਹਾਂ ਚੈਨਲ ਤੇ। ਜੇ ਵਧੀਆ ਲੱਗਦੀਆਂ ਤਾਂ ਇਹਨਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਲੋਕਾਂ ਨੂੰ ਵੀ ਪਤਾ ਲੱਗੇ। ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਸਾਡੇ YouTube channel Jagdev ਨੌਰ ਵਾਲੇ ਨੂੰ ਵੀ ਫੋਲੋ ਕਰਿਓ, ਸਾਡੇ Facebook channel ਨੂੰ ਵੀ ਫੋਲੋ ਕਰਿਓ ਤੇ Instagram channel ਨੂੰ ਵੀ ਫੋਲੋ ਕਰਿਓ। ਆਹ ਦੇਖੋ, ਮੂੰਹ ਬਣਾਤਾ ਇਹਦਾ। ਇੱਕਦਮ ਬਿਲਕੁਲ ਘੋੜੇ ਵਾਂਗੂ ਜਮਾਂ ਸੇਮ ਤਿਆਰ ਕਰ ਦੇਣਗੇ। ਕਿੰਨੀ ਸੋਹਣੀ ਕਲਾਕਾਰੀ ਹੈ ਇਹਨਾਂ ਦੀ, ਮੜ੍ਹ ਮੜ੍ਹ ਕੇ ਪਰਾਲੀ ਤੋਂ, ਡੱਕਿਆਂ ਤੋਂ ਤੇ ਇੱਕ ਰੱਸੀ ਤੋਂ ਪੂਰਾ ਐਂ ਵਧੀਆ ਬਣਾ ਦੇਣਗੇ। ਸ਼ੇਪ ਹੁਣੀ ਘੋੜੇ ਵਰਗੀ ਇਹਦੀ ਦਿਸਣ ਲੱਗ ਗਈ। ਤੇ ਉਸ ਤੋਂ ਬਾਅਦ ਭਾਈ ਆਹ ਦੇਖੋ, ਇਹ ਤੋਂ ਬਾਅਦ ਜਿਹੜੀਆਂ ਬੁੜੀਆਂ ਹੁੰਦੀਆਂ ਉਹਨਾਂ ਕੋਲੇ ਪਹੁੰਚ ਜਾਂਦਾ। ਉਹ ਕੱਪੜਾ ਕੁਪੜਾ ਇਹ 'ਤੇ ਪੂਰਾ ਵਧੀਆ ਸਿਉਂ ਕੇ ਲਾਉਂਦੀਆਂ, ਇਹਨੂੰ ਪੂਰਾ ਵਧੀਆ ਬਣਾਉਂਦੀਆਂ। ਦੇਖੀ ਚੱਲਿਓ ਕਿਵੇਂ ਬਣਦੇ ਆ ਘੋੜੇ, ਆ ਤੁਹਾਨੂੰ ਦਿਖਾਉਣੇ ਆ। ਇਹ ਜਿਹੜੇ ਰਾਜਸਥਾਨ ਦੇ ਜਾਂ ਹੋਰ ਲੋਕ ਹੁੰਦੇ ਨੇ, ਰਾਜਸਥਾਨ ਦੇ ਜ਼ਿਆਦਾ, ਉਹ ਤਿਆਰ ਕਰਦੇ ਇਹਨੂੰ।
ਹਾਂ ਓਏ, ਉਹ ਪਤੰਗ ਕੌਣ ਉਡਾਉਂਦਾ? ਉਹ ਕਿਉਂ ਦੇਖੋ।
ਆਹ ਦੇਖੋ, ਇਹ ਤੇ ਕੱਪੜਾ ਚੜ੍ਹਾਤਾ ਤੇ ਇਹਦੀ ਸ਼ੇਪ ਜਮਾਂ ਘੋੜੇ ਵਰਗੀ ਬਣ ਗਈ। ਆਹ ਦੇਖੋ, ਹੁਣ ਜਿਹੜੀਆਂ ਇਹਦੇ ਉੱਤੇ ਆਹ ਪੱਟੀਆਂ ਜਿਹੀਆਂ ਲੱਗਦੀਆਂ ਹੁੰਦੀਆਂ, ਸੋਹਣੀਆਂ ਰੀਬਨ ਦੀਆਂ, ਉਹ ਲਾਤੀਆਂ। ਆਹ ਪੂਰਾ ਵਧੀਆ ਤਿਆਰ ਕਰਤਾ। ਦੇਖੋ, ਹੈਗਾ ਕੋਈ ਫਰਕ? ਬਣਾਤਾ ਨਾ ਉਵੇਂ ਸੇਮ। ਇਹ ਭਾਈ ਘੋੜਾ ਐਂ ਤਿਆਰ ਹੁੰਦਾ ਹੁੰਦਾ, ਦੇਖ ਲਓ। ਆਹ ਦੇਖੋ, ਪੂਰਾ ਤਿਆਰ ਕਰਤਾ ਦੋਸਤੋ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਅਸੀਂ ਇਹੋ ਜਿਹੀਆਂ ਹੋਰ ਵੀਡੀਓ, ਕੋਈ ਚੀਜ਼ ਬਣਦੀ ਹੈ, ਉਹ ਦਿਖਾਉਣੇ ਹੁੰਦੇ ਆ ਤੁਹਾਨੂੰ। ਤੁਹਾਨੂੰ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਦੋਸਤੋ ਤੇ ਲਾਈਕ ਜ਼ਰੂਰ ਕਰਿਓ।